ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਫਿਰ ਸਵਾਗਤ ਹੈ ਇੱਕ ਵਾਰੀ ਨਿੱਘਾ। ਗੱਲ ਕੀਤਿਆਂ ਦੂਰ ਜਾਂਦੀ ਹੈ, ਇਹ ਗੱਲ ਕਿਸੇ ਨੂੰ ਦੱਸੀ ਨਾ। ਤੈਨੂੰ ਦੱਸਣੀ ਆ ਇੱਕ ਗੱਲ ਸੱਜਣਾ, ਇਹ ਗੱਲ ਕਿਸੇ ਨੂੰ ਦੱਸੀ ਨਾ। ਇੱਕ ਗਾਣਾ ਵੀ ਜ਼ਰੂਰ ਸੁਣਿਆ ਹੋਵੇਗਾ ਤੁਸੀਂ, ਇੱਕ ਪੰਜਾਬੀ ਫਿਲਮ ਦਾ ਗਾਣਾ ਸੀ, ਬਹੁਤ ਸੋਹਣਾ ਸੀ ਇਹ ਵੀ ਗਾਣਾ, ਇਹ ਵੀ ਕਿਤੇ ਗੱਲ ਬਣੀ ਤੇ ਸੁਣ ਲਿਓ। ਅੱਜ ਦੇ ਪ੍ਰੋਗਰਾਮ ਦੇ ਵਿੱਚ ਮੈਂ ਹਾਏ ਓ ਰੱਬਾ, ਹਾਏ ਓ ਰੱਬਾ ਗੱਲ ਕਰਨ ਆ ਰਿਹਾ ਮੈਨੂੰ ਟੈਕਸੀਆਂ ਦੀ ਥੋੜ੍ਹੀ ਜਿਹੀ। ਟੈਕਸੀ ਆਪਾਂ ਵੀ ਬੜੀ ਚਲਾਈ ਹੈ, ਆਪਣਾ ਭਾਈਬੰਦ ਵੀ ਜਿਹੜੇ ਟੈਕਸੀ ਚਲਾਉਂਦੇ ਨੇ। ਟੈਕਸੀ ਬਿਜ਼ਨਸ ਇੱਕ ਬੜਾ ਵਧੀਆ ਕੰਮ ਹੈ, ਸਟਾਰਟਿੰਗ ਦੇ ਵਿੱਚ ਵੀ ਮਗਰੋਂ ਵੀ ਟਰਾਂਸਪੋਰਟ ਦਾ ਕੰਮ ਆਪਣੇ ਲੋਕੀ ਆਮ ਕਰਦੇ ਨੇ। ਪਰ ਮੈਨੂੰ ਉਹਨਾਂ ਨੇ ਕਿਹਾ ਤੁਸੀਂ ਇਹ ਜ਼ਰੂਰ ਸੁਨੇਹਾ ਜ਼ਰੂਰ ਦੇ ਦਿਓ, ਕਿਉਂਕਿ ਇੱਕ ਦੂਜੇ ਨਾਲ ਉਹ ਗੱਲਾਂ ਕਰਦੇ, ਜਦੋਂ ਕਿਸੇ ਨਾਲ ਗੱਲ ਸਾਰਿਆਂ ਨਾਲ ਨਹੀਂ ਪਹੁੰਚਾ ਸਕਦੇ ਤੇ ਮੈਨੂੰ ਫਿਰ ਹਰ ਫੀਲਡ ਦੇ ਲੋਕ ਗੱਲ ਕਰਦੇ, ਫਿਰ ਮੈਂ ਤੁਹਾਡੇ ਨਾਲ ਗੱਲ ਕਰਦਾ, ਤੁਹਾਨੂੰ ਕਹਿ ਵੀ ਦੇਣਾ ਕਿ ਗੱਲ ਕੀਤਿਆਂ ਦੂਰ ਜਾਂਦੀ ਹੈ, ਦੱਸਿਓ ਨਾ ਹੋਵੇ। ਗੱਲ ਇਹ ਵੇ, ਮੈਨੂੰ ਉਹਨਾਂ ਨੇ ਦੱਸਿਆ ਵੀ ਸੱਜਣਾ ਮਿੱਤਰਾਂ ਨੇ ਭਈ ਉਹਨਾਂ ਨੇ ਤਾਂ ਮੈਨੂੰ ਹਰਿਆਣੇ ਵਾਲਿਆਂ ਕਿਹਾ ਸੀ, ਪਰ ਮੈਂ ਹਰਿਆਣੇ ਵਾਲੇ ਨਹੀਂ ਇਕੱਲੇ ਕਹਿੰਦਾ, ਕੋਈ ਵੀ ਹੋਣ, ਪੰਜਾਬ ਵਾਲੇ ਹੋਣ, ਹਰਿਆਣੇ ਵਾਲੇ ਹੋਣ ਜਾਂ ਦੂਜੀਆਂ ਸਟੇਟਾਂ ਵਾਲੇ ਹੋਣ, ਕਿਉਂਕਿ ਗੱਡੀਆਂ ਜ਼ਿਆਦਾ ਇਹ ਸਟੇਟਾਂ ਵਾਲੇ ਜ਼ਿਆਦਾ ਚਲਾਉਂਦੇ, ਹਰਿਆਣੇ ਵਾਲੇ ਨਵੇਂ ਨਵੇਂ ਆਏ ਹੋਣ। ਤੋ ਉਹ ਕਹਿੰਦੇ ਹਨ ਕਿ ਅੱਜ ਕੱਲ੍ਹ ਤੁਸੀਂ ਕਹਿੰਦੇ ਕੈਨੇਡੀ ਏਅਰਪੋਰਟ 'ਤੇ, ਖਾਸ ਕਰਕੇ ਏਅਰਪੋਰਟਾਂ 'ਤੇ ਜਾ ਕੇ ਦੇਖ ਲਿਓ, ਉੱਥੇ ਇੱਕ ਉਹਨਾਂ ਨੇ ਮੈਨੂੰ ਵੈਨ ਦਾ ਨਾਂ ਦੱਸਿਆ ਸੀ, ਵੀਨਾ ਜਾਂ ਪਤਾ ਨਹੀਂ ਕਿਹੜੀ, ਉਹ ਕਾਫੀ ਵੱਡੀ ਗੱਡੀ ਹੈ ਕਹਿੰਦੇ ਟੈਕਸੀ ਦੀ, ਯੈਲੋ ਕੈਬ ਦੀ, ਮਡਾਲੀਅਨ ਵਾਲੇ ਦੀ। ਉਹ ਕਹਿੰਦੇ ਲਾਟਾਂ ਦੇ ਵਿੱਚ ਲਾਈਆਂ ਹੁੰਦੀਆਂ ਗੱਡੀਆਂ ਤੇ ਉਹਦੇ ਵਿੱਚ ਪਿੱਛੇ ਜੀ ਗੱਦਾ ਖੁੱਲ੍ਹ ਜਾਂਦਾ, ਕੋਈ ਕਹਿੰਦੇ ਖੁੱਲ੍ਹ ਜਾਂਦਾ ਜਿਹ 'ਚ ਬੰਦਾ ਲੰਮਾ ਪੈ ਸਕਦਾ। ਕਹਿੰਦੇ ਉਹਨੂੰ ਖੋਲ੍ਹ ਕੇ, ਜਿੱਦਾਂ ਮੈਂ ਪਹਿਲਾਂ ਪ੍ਰੋਗਰਾਮ ਕੀਤਾ ਸੀ, ਇੱਕ ਉਹਨਾਂ ਨੇ ਯੂ ਹਾਲ ਦਾ ਟਰੱਕ ਲੈ ਕੇ $40 ਦੇ ਵਿੱਚ 8-8 ਬੰਦੇ ਸੌਂਦੇ ਸੀ। ਕਹਿੰਦੇ ਉਹ ਟੈਕਸੀ ਦੇ ਵਿੱਚ ਆਪਣੇ ਬੰਦੇ ਕਿਹੜੇ ਨੇ ਉਹ ਸੌਂ ਜਾਂਦੇ ਨੇ। ਜਿਹੜਾ ਏਅਰਪੋਰਟ ਦੇ ਉੱਤੇ ਟੈਕਸੀ ਲਾਟ ਦੇ ਵਿੱਚ ਕੋਈ ਬਾਥਰੂਮ ਹੁੰਦਾ, ਉੱਥੇ ਵੀ ਕਈ ਵਾਰੀ ਟੁੱਥ ਬਰਸ਼ ਕਰਦੇ ਵੀ ਦੇਖੇ ਜਾਂਦੇ ਨੇ, ਕਈ ਵਾਰੀ ਮੂੰਹ ਧੋਂਦੇ ਵੀ ਦੇਖੇ ਜਾਂਦੇ ਹਨ। ਉੱਥੇ ਹੀ ਆਪਣਾ ਸਭ ਕੁਛ ਕਰਦੇ ਨੇ ਤੇ ਉੱਥੋਂ ਹੀ ਕਈ ਵਾਰੀ ਅੱਗੇ ਉਹ ਥੋੜ੍ਹਾ ਬਹੁਤਾ ਸੌਂ ਕੇ, ਜਾਂ ਅੱਜ ਕੱਲ੍ਹ ਵਾਰੀ ਲੇਟ ਆਉਂਦੀ ਹੈ, 5, 7, 8 ਘੰਟੇ ਬਾਅਦ ਜੇ ਵਾਰੀ ਆਉਂਦੀ, ਉੱਥੋਂ ਹੀ ਕੰਮ ਕਰਕੇ ਤੇ ਅੱਗੇ ਨੂੰ ਤੁਰਦੇ ਬਣਦੇ ਹਨ। ਸੋ ਮਿੱਤਰੋ, ਜਿਹੜੀ ਡਰਾਈਵਿੰਗ ਦਾ ਕੰਮ ਹੁੰਦਾ ਨਾ, ਇਹ ਬਹੁਤ ਹੀ ਇੱਕ ਪਬਲਿਕ ਦੇ ਨਾਲ, ਲੋਕਾਂ ਦੇ ਨਾਲ ਸੜਕ ਦੇ ਉੱਤੇ ਬੜਾ ਰਿਸਕੀ ਹੁੰਦਾ। ਕਦੇ ਵੀ ਪੂਰੀ ਨੀਂਦ ਕਰਨ ਤੋਂ ਬਗੈਰ ਥੋੜ੍ਹੇ ਜਿਹੇ ਪੈਸੇ ਕਮਾਉਣ ਦੀ ਖਾਤਰ, ਜਿੱਦਾਂ ਤੁਹਾਨੂੰ ਪਤਾ ਆਪਣਾ ਹਰਜਿੰਦਰ ਸਿੰਘ ਨੇ ਯੂ ਟਰਨ ਮਾਰੀ, ਕਿੰਨੀ ਆਪਣੀ ਬਦਨਾਮੀ ਦੁਨੀਆ ਭਰ ਦੇ ਵਿੱਚ ਹੋ ਗਈ ਹੈ। ਟਰੱਕਾਂ ਦੇ ਲਾਇਸੈਂਸ ਖੋਹੇ ਜਾ ਰਹੇ ਨੇ, ਵਰਕ ਪਰਮਿਟ ਜਿਹੜੇ ਵਾਪਸ ਲਏ ਜਾ ਰਹੇ ਨੇ, ਵਰਕ ਪਰਮਿਟ ਜਿਨ੍ਹਾਂ ਦੇ ਉਹਨਾਂ ਦੇ ਲਾਇਸੈਂਸ ਕੈਂਸਲ ਕੀਤੇ ਜਾ ਰਹੇ ਨੇ। ਫਲੋਰੀਡਾ ਦੇ ਕਈ ਸਟੇਟਾਂ ਦੇ ਵਿੱਚੋਂ ਜਦੋਂ ਤੁਸੀਂ ਲੰਘਦੇ ਹੋ, ਤੁਹਾਨੂੰ ਪੁੱਲ ਓਵਰ ਕਰਕੇ ਆਈਸ ਵਾਲੇ ਚੁੱਕ ਕੇ ਲੈ ਜਾਂਦੇ ਹਨ ਬਗੈਰ ਗੱਲ ਤੋਂ। ਇੱਦਾਂ ਦੀਆਂ ਬੜੀਆਂ ਉਦਾਹਰਨਾਂ ਮਿਲ ਰਹੀਆਂ ਹਨ। ਸੋ ਬਹੁਤ ਕੁਛ ਹੋ ਰਿਹਾ ਹੈ।
ਇਸ ਤਰ੍ਹਾਂ ਬੜੇ ਸਾਵਧਾਨ ਹੋਣ ਦੀ ਲੋੜ ਹੈ। ਉਹਨਾਂ ਨੇ ਮੈਨੂੰ ਇਹ ਵੀ ਦੱਸਿਆ, ਹੈਪੀ ਜੀ ਉਹਨਾਂ ਨੇ ਅਤੇ ਹੋਰ ਉਹਨਾਂ ਦੇ ਸਾਥੀ ਸਨ, ਕਿ ਲੋਕ ਚੱਪਲਾਂ ਪਾ ਕੇ, ਕੱਛੇ ਪਾ ਕੇ, ਨਿੱਕਰਾਂ ਪਾ ਕੇ ਉੱਥੇ ਤੁਰੇ ਫਿਰਦੇ ਹਨ। ਭਾਜੀ, ਜੋ ਮਰਜ਼ੀ ਘਰਾਂ 'ਚ ਪਾਓ, ਜਿੰਮ 'ਚ ਪਾਓ, ਜਿੱਥੇ ਮਰਜ਼ੀ ਪਾਵੋ, ਪਰ ਜਦੋਂ ਅਸੀਂ ਪਬਲਿਕ ਸਪਾਟ 'ਤੇ ਜਾਣਾ, ਜਿੱਥੇ ਅਸੀਂ ਲੋਕਾਂ ਦੇ ਨਾਲ ਹਰ ਕੰਟਰੀ ਦੇ ਲੋਕਾਂ ਨੂੰ ਪਿਕ ਕਰਨਾ, ਉੱਥੇ ਫਿਰ ਕਮਿਊਨਿਟੀਆਂ ਦੀ ਬਦਨਾਮੀ ਹੁੰਦੀ ਹੈ। ਉੱਥੇ ਫਿਰ ਤੁਸੀਂ ਇਹੋ ਜਿਹੇ ਕੰਮ ਨਾ ਕਰੋ। ਚੱਪਲਾਂ ਜਿਹੀਆਂ ਪਾ ਕੇ ਤੁਸੀਂ, ਕਈ ਬੰਦੇ ਜਿੱਦਾਂ ਪੈਂਟ ਕੋਟ ਪਾਈ ਹੁੰਦੀ ਅਤੇ ਟਾਈ ਲਾ ਕੇ ਥੱਲੇ ਦੇ ਫਲੀਟ ਪਾਏ ਹੁੰਦੇ ਨੇ, ਜਿਹੜੇ ਦੌੜਨ ਵਾਲੇ ਬੂਟ ਪਾਏ ਹੁੰਦੇ ਨੇ, ਉਹ ਪਤਾ ਲੱਗਦਾ ਕਿ ਸ਼ਾਇਦ ਮੰਗ ਕੇ ਪੈਂਟ ਕੋਟ ਲਿਆ ਲੱਗਦਾ ਹੈ ਨਾ। ਇਹਨਾਂ ਦੇ ਹਿਸਾਬ ਨਾਲ ਥੋੜ੍ਹਾ ਵੈਸਟਰਨ ਨਾ ਬਣ ਜਾਓ, ਵੈਸਟਰਨ ਦੇ ਹਿਸਾਬ ਨਾਲ ਰਹਿਣਾ ਪੈਣਾ ਅਤੇ ਆਪਾਂ ਨੂੰ ਸਿੱਖਣਾ ਪੈਣਾ ਨਾ। ਅਤੇ ਕਹਿੰਦੇ ਹਨ ਕਈ ਵਾਰੀ ਉੱਥੋਂ ਗੱਡੀ ਲਾ ਕੇ ਜਿਹੜੇ ਸੌਂ ਜਾਂਦੇ ਹਨ, ਗੱਡੀ ਉੱਥੇ ਖੜ੍ਹੀ ਕਰਕੇ ਉਹਨਾਂ ਨੂੰ ਕੋਈ ਲਾਗੇ ਪਿਕ ਕਰਦਾ ਹੈ, ਘਰਾਂ 'ਚ ਜਾਂਦੇ ਹਨ, ਘਰਾਂ ਦੇ ਵਿੱਚੋਂ ਨਹਾ ਨੂਹ ਕੇ ਫਿਰ ਆ ਜਾਂਦੇ ਹਨ। ਇਹ ਕੋਸ਼ਿਕ ਦੀ ਉਹਨਾਂ ਨੇ ਮੈਨੂੰ ਗੱਲ ਦੱਸੀ ਹੈ, ਕੋਸ਼ਿਕ ਦੀ ਵੀ ਇੱਦਾਂ ਉੱਥੇ ਹੋ ਰਿਹਾ। ਸੋ ਇਹ ਤਾਂ ਇੱਕ ਸਿਰਫ ਆਪਾਂ ਗੱਲ ਸਾਂਝੀ ਕਰਨੀ ਸੀ ਵੀ ਜੇ ਕੋਈ ਇੱਦਾਂ ਕਰ ਰਹੇ ਨੇ ਤੇ ਆਪਾਂ ਥੋੜ੍ਹਾ ਜਿਹਾ ਇੱਦਾਂ ਨਾ ਕਰੀਏ। ਇੱਦਾਂ ਕਰਨ ਦੇ ਨਾਲ ਆਪਣਾ ਕਿਸੇ ਦਾ ਵੀ ਜਿਹੜਾ ਇੱਕ ਨੀਂਦ ਨਹੀਂ ਪੂਰੀ ਹੁੰਦੀ। ਹਾਂ, ਜਦੋਂ ਲਗਾਤਾਰ ਅਸੀਂ ਗੱਡੀ ਚਲਾਉਣੀ ਹੈ ਤਾਂ ਉਹ ਨੀਂਦ ਨਹੀਂ ਪੂਰੀ ਹੋਣੀ। ਇੱਕ ਉਹ ਜਿਹੜੇ ਏਅਰਪੋਰਟਾਂ ਦੇ ਉੱਤੇ ਜਿਹੜੇ ਬਾਥਰੂਮ ਹੈ ਜਾਂ ਟੋਇਲਟ ਹੈ ਜਾਂ ਕੁਛ ਵੀ ਹੈ, ਉਹ ਤੁਹਾਡੇ ਐਮਰਜੈਂਸੀ ਜਾਣ ਨੂੰ ਹੈ, ਨਾ ਕਿ ਉਹਨਾਂ ਦੇ ਵਿੱਚ ਆਪਣੀ ਤੁਸੀਂ ਕੰਪਲੀਟ ਸਰਵਿਸ ਲੈ ਕੇ ਨੈਕਸਟ ਡੇ ਜੋਬ 'ਤੇ ਜਾਵੋ। ਆਪਣਾ ਕੰਮ ਕਰਕੇ ਆਪਣੇ ਘਰਾਂ ਨੂੰ ਆਓ, ਪੈਸੇ ਥੋੜ੍ਹੇ ਜਿਹੇ ਘੱਟ ਕਮਾ ਲਓ, ਕੋਈ ਗੱਲ ਨਹੀਂ, ਪਰ ਆਪਣਾ ਡਿਊਟੀ ਕਰਕੇ ਪੂਰਾ ਸੌਂ ਕੇ ਫੇਰ ਕੰਮ 'ਤੇ ਜਾਓ। ਇੱਦਾਂ ਦੇ ਨਾਲ ਆਪਾਂ ਨੂੰ ਇੱਕ ਰਿਸਕ ਹੋ ਸਕਦਾ। ਇਹਨਾਂ ਗੱਲਾਂ ਦੇ ਵੱਲ ਜ਼ਰੂਰ ਧਿਆਨ ਦਿਓ। ਮੈਨੂੰ ਜਿਹੜੀਆਂ ਜਿਹੜੀਆਂ ਉਹਨਾਂ ਨੇ ਗੱਲਾਂ ਦੱਸੀਆਂ ਸੀ, ਮੈਂ ਆਲਮੋਸਟ ਤੁਹਾਡੀਆਂ ਸਾਰੀਆਂ ਉਹਨਾਂ ਦੀਆਂ ਦੱਸੀਆਂ ਕਵਰ ਕਰ ਲਈਆਂ। ਹੋਰ ਵੀ ਜੇ ਕੋਈ ਇੱਦਾਂ ਦਾ ਮੈਸੇਜ ਦੇਣਾ ਚਾਹੁੰਦੇ ਹੋ, ਕਿਉਂਕਿ ਦੋ ਚਾਰ ਬੰਦਿਆਂ ਨੂੰ ਤੁਸੀਂ ਮੈਸੇਜ ਉਹ ਨਹੀਂ ਪਹੁੰਚਦਾ, ਅਸੀਂ ਜਿਹੜਾ ਮੈਸੇਜ ਦਿਆਂਗੇ ਉਹ ਤੁਹਾਡੇ ਸਾਰਿਆਂ ਤੱਕ ਪਹੁੰਚ ਜਾਂਦਾ ਹੈ ਆਪਣੇ ਮਾਧਿਅਮ ਦੇ ਰਾਹੀਂ, TV ਦੇ ਰਾਹੀਂ, YouTube ਰਾਹੀਂ, ਇੰਸਟਾ ਰਾਹੀਂ, ਟਿਕਟੋਕ ਰਾਹੀਂ, ਕਿਉਂਕਿ ਹਰ ਜਗ੍ਹਾ ਇਹ ਜਿਹੜਾ ਅਸੀਂ ਪ੍ਰੋਗਰਾਮ ਜਿਹੜਾ ਇਹ ਕਰ ਰਹੇ ਹਾਂ। ਤੇ ਜ਼ਰੂਰ ਮੈਂ ਤੁਹਾਨੂੰ ਮਿੰਨਤ ਕਰਦਾ ਵੀ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਦਿਓ। ਜੇ ਵੱਧ ਘੱਟ ਗੱਲ ਕਹੀ ਹੋਈ ਹੋਵੇ, ਜਿਹੜੇ ਇਹ ਕੰਮ ਕਰਦੇ, ਜੇ ਉਹਨਾਂ ਨੂੰ ਗੁੱਸਾ ਲੱਗੇ ਤੇ ਗੁੱਸਾ ਤੁਹਾਨੂੰ ਲੱਗਣਾ ਨਹੀਂ ਚਾਹੀਦਾ। ਤੇ ਇਸ ਗੱਲ ਲਈ ਮੈਂ, ਜੇ ਤੁਸੀਂ ਇਸ ਕਰਦੇ ਹੋ, ਜੇ ਫੇਰ ਗੁੱਸਾ ਲੱਗੇ, ਮੈਂ ਸੌਰੀ ਵੀ ਨਹੀਂ ਮੰਗਣੀ ਤੁਹਾਡੇ ਕੋਲੋਂ, ਪਰ ਤੁਸੀਂ ਥੋੜ੍ਹਾ ਜਿਹਾ ਚੇਂਜ ਹੋ ਜਾਓ, ਇੱਦਾਂ ਦੇ ਕੰਮ ਨਾ ਕਰੋ, ਕਿਉਂਕਿ ਇੱਦਾਂ ਕਰੋਗੇ ਤੇ ਗੱਲ ਕੀਤਿਆਂ ਦੂਰ ਜਾਂਦੀ ਹੈ, ਫਿਰ ਗੱਲ ਕਿਸੇ ਨਾ ਕਿਸੇ ਨੇ ਕਰ ਦੇਣੀ ਹੈ, ਫਿਰ ਗੱਲ TLC ਕੋਲ, ਪੁਲਿਸ ਕੋਲ, ਕਿਸੇ ਮਹਿਕਮੇ ਕੋਲ ਚਲ ਜਾਣੀ ਹੈ। ਫਿਰ ਉਹਨਾਂ ਨੇ ਕਹਿਣਾ ਵੀ ਕੌਣ ਬੰਦੇ ਨੇ, ਕਿੱਥੋਂ ਆਏ ਨੇ, ਕਿਹੜੇ ਦੇਸ਼ 'ਚੋਂ ਆਏ ਨੇ, ਤੇ ਫਿਰ ਲੈਣੇ ਦੇ ਦੇਣੇ ਪੈ ਸਕਦੇ ਹਨ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਾਡੀ ਅਵੇਅਰਨੈਸ ਸਾਡਾ ਇਹ ਪ੍ਰੋਗਰਾਮ ਹੁੰਦਾ ਹੈ, ਸੋ ਇਹ ਜ਼ਰੂਰ ਤੁਸੀਂ ਧਿਆਨ ਨਾਲ ਸੁਣਿਆ ਕਰੋ ਅਤੇ ਜਿਹੜੇ ਤੁਹਾਡਾ ਕੋਈ ਵੀ ਸੁਝਾਅ ਹੈ, ਤੁਹਾਡੇ ਕੋਲ ਕੋਈ ਸਟੋਰੀ ਹੈ, ਜੱਗ ਬੀਤੀ ਹੱਡ ਬੀਤੀ ਬਸ ਸਟੋਰੀ ਉਹੋ ਹੀ ਹੋਣੀ ਚਾਹੀਦੀ ਹੈ ਜੋ ਕਿਸੇ ਨਾਲ ਹੋਈ ਹੋਵੇ। ਆਪਣੇ ਕੋਲੋਂ ਆਪਾਂ ਸਟੋਰੀਆਂ ਨਹੀਂ ਬਣਾਉਣੀਆਂ ਤੇ ਜ਼ਰੂਰ ਸਾਡੇ ਨਾਲ ਸਾਂਝੀ ਕਰਿਓ। ਬੜੀ ਛੇਤੀ ਮੁਲਾਕਾਤ ਹੋਵੇਗੀ, ਪਰ ਇੱਕ ਵਾਅਦਾ ਜ਼ਰੂਰ ਕਰਿਓ, ਗੱਲ ਕੀਤਿਆਂ ਦੂਰ ਜਾਂਦੀ ਹੈ, ਇਹ ਗੱਲ ਕਿਸੇ ਨੂੰ ਦੱਸੀ ਨਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।